ਛੇ ਘਰ ਛੇ ਗੁਰੂ ਛੇ ਉਪਦੇਸ, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਕਾ ਰਾਖ ਵਡਾਈ ਤੋਏ। ਰਹਾਉ। ਵਿਸੈ ਚਸਿਆ ਘੜੀਆ ਪਹਿਰਾ, ਤਿਥੀ ਵਾਰੀ ਮਾਹੋ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਵਿਸਰੈ ਚਸਿਆ ਘੜੀਆ ਪਹਿਰਾ, ਤਿਥੀ ਵਾਰੀ ਮਾਹੋ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਨਾਲ ਅੱਜ ਇੱਕ ਸਮੇਂ ਦੀ ਵਿਚਾਰ ਸਾਂਝੀ ਕਰਨ ਲੱਗੇ ਹਾਂ। ਸਮੇਂ ਦੀ ਜੋ ਸਮਾਂ ਚੱਲ ਰਿਹਾ ਸੀ ਪਹਿਲਾਂ, ਹੁਣ ਸਮਾਂ ਤੇ ਉਹ ਵਿਚਾਰਾਂ ਬਦਲ ਗਈਆਂ। ਹੁਣ ਆਪਾਂ ਵਿਚਾਰ ਦੀ ਪਹਿਲਾਂ ਜਿਹੜੀ ਵਿਚਾਰ ਸਮੇਂ ਦੀ ਵਿਚਾਰ ਕਰਦੇ ਸਾਂ ਪੁਰਾਤਨ ਸਮੇਂ ਦੇ ਵਿੱਚ ਜੋ ਮਰਜ਼ਾਦਾ, ਉਹਦੀ ਆਪਾਂ ਵਿਚਾਰ ਕਰਨੀ ਆ। ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ। ਵਿਸਰੈ ਚਸਿਆ ਘੜੀਆ ਪਹਿਰਾ, ਵਿਸਰੈ ਚਸਿਆ ਘੜੀਆ ਪਹਿਰਾ, ਵਿਸਰੈ ਚਸਿਆ ਘੜੀਆਂ ਪਹਿਰਾ, ਵਿਸਰੈ ਚਸਿਆ ਘੜੀਆਂ ਪਹਿਰਾ। ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ। ਵਿਸਰੈ ਚਸਿਆ ਘੜੀਆਂ ਪਹਿਰਾ, ਵਿਸਰੈ ਚਸੀਆਂ ਘੜੀਆਂ ਪਹਿਰਾ।
ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ। ਛੇ ਘਰ ਛੇ ਗੁਰ ਛੇ ਉਪਦੇਸ, ਛੇ ਘਰ ਛੇ ਗੁਰ ਛੇ ਉਪਦੇਸ। ਗੁਰ ਗੁਰ ਏਕੋ ਵੇਖ ਅਨੇਕ, ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ। ਵਿਸਰੈ ਚਸਿਆ ਘੜੀਆ ਪਹਿਰਾ, ਵਿਸਰੈ ਚਸਿਆ ਘੜੀਆ ਪਹਿਰਾ, ਵਿਸਰੈ ਚਸਿਆ ਘੜੀਆ ਪਹਿਰਾ, ਵਿਸਰੈ ਚਸੀਆਂ ਘੜੀਆ ਪਹਿਰਾ। ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ। ਬਾਬਾ ਜੈ ਘਰ ਘਰ ਤੇ ਕੀਰਤ ਹੋਏ, ਬਾਬਾ ਜੈ ਘਰ ਘਰ ਤੇ ਕੀਰਤ ਹੋਏ। ਸੋ ਘਰ ਰਾਖ ਵਡਾਈ ਤੋਏ ਰਹਾਉ, ਸੋ ਘਰ ਰਾਖ ਵਡਾਈ ਤੋਏ ਰਹਾਉ। ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ। ਵਿਸਰੈ ਚਸਿਆ ਘੜੀਆ ਪਹਿਰਾ, ਵਿਸਰੈ ਚਸਿਆ ਘੜੀਆ ਪਹਿਰਾ। ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ। ਵਿਸਰੈ ਚਸਿਆ ਘੜੀਆਂ ਪਹਿਰਾ, ਤਿਥੀ ਵਾਰੀ ਮਾਹੋ ਹੋਵਾ। ਸੂਰਜ ਏਕੋ ਰੁੱਤ ਅਨੇਕ, ਸੂਰਜ ਏਕੋ ਰੁੱਤ ਅਨੇਕ। ਨਾਨਕ ਕਰਤੇ ਕੇ ਵੇਸ, ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ। ਵਿਸਰੈ ਚਸਿਆ ਘੜੀਆ ਪਹਿਰਾ, ਵਿਸਰੈ ਚਸਿਆ ਘੜੀਆ ਪਹਿਰਾ, ਵਿਸਰੈ ਚਸੀਆਂ ਘੜੀਆਂ ਪਹਿਰਾ, ਵਿਸਰੈ ਚਸੀਆਂ ਘੜੀਆਂ ਪਹਿਰਾ। ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ, ਤਿਥੀ ਵਾਰੀ ਮਾਹੋ ਹੋਵਾ। ਸਮਾਂ, ਸਮੇਂ ਦੀ ਵਿਚਾਰ ਕਰਨ ਲੱਗੇ ਹਾਂ ਆਪਾਂ।
ਇਹ ਸ਼ਬਦ ਕੀਰਤਨ ਸੋਹਲੇ ਦੇ ਵਿੱਚ ਆਉਂਦਾ, ਆਪਾਂ ਰੋਜ਼ ਹੀ ਸਮਾਪਤੀ ਵੇਲੇ ਪੜ੍ਹਦੇ ਹਾਂ। ਛੇ ਘਰ ਛੇ ਗੁਰੂ ਛੇ ਉਪਦੇਸ, ਗੁਰ ਗੁਰ ਏਕੋ ਵੇਖ ਅਨੇਕ। ਬਾਬਾ ਜੈ ਘਰ ਘਰ ਤੇ ਕੀਰਤ ਹੋਏ, ਸੋ ਕਾ ਰਾਖ ਵਡਾਈ ਤੋਏ। ਰਹਾਉ। ਵਿਸਰੈ ਚਸਿਆ ਘੜੀਆ ਪੈਰਾ, ਤਿਥੀ ਵਾਰੀ ਮਾਹੋ ਹੋਆ। ਅੱਖ ਦੀ ਜਿਹੜੀ ਅੱਖ ਦੀ ਜਿਹੜੀ ਪੁਤਲੀ ਆ ਨਾ, ਉਹਨੂੰ ਝਮਕਣਾ ਕਹਿੰਦੇ ਨੇ। ਅੱਖ ਦੀ ਪੁਤਲੀ ਨੂੰ ਝਮਕਣਾ ਨਿਮਖ ਕਿਹਾ ਜਾਂਦਾ। ਅੱਖ ਦੀ ਪੁਤਲੀ ਨੂੰ ਝਮਕਣਾ ਨਿਮਖ ਕਿਹਾ ਜਾਂਦਾ। ਪੰਦਰਾਂ ਵਾਰ ਅੱਖ ਝਮਕਣਾ ਇੱਕ ਵਿਸ਼ਾ ਬਣਦਾ। ਵਿਸਰੈ ਚਸਿਆ ਘੜੀਆ ਪੈਰਾ, ਪੰਦਰਾਂ ਵਾਰੀ ਅੱਖ ਝਮਕਣਾ ਇੱਕ ਵਿਸ਼ਾ ਬਣਦਾ ਤੇ ਪੰਦਰਾਂ ਵਿਸ਼ੇ ਇੱਕ ਚਸਾ ਬਣਦਾ। ਪੰਦਰਾਂ ਵਿਸ਼ੇ ਇੱਕ ਚਸਾ ਬਣਦਾ ਤੇ ਤੀਹ ਚਸਿਆਂ ਦਾ ਇੱਕ ਪਲ ਹੁੰਦਾ। ਪਹਿਲਾਂ ਤੇ ਇਹੋ ਹੀ ਚੱਲਦੇ ਸੀ, ਹੁਣ ਹੋਰ ਹੀ ਕੁਝ ਚੱਲ ਪਿਆ। ਤੀਹ ਚਸਿਆਂ ਦਾ ਇੱਕ ਪਲ ਬਣਦਾ ਤੇ ਸੱਠ ਪਾਲਾਂ, ਸੱਠ ਪਲ ਜਿਹੜੇ ਇੱਕ ਘੜੀ, ਸੱਠਾਂ ਪਲਾਂ ਦੀ ਇੱਕ ਘੜੀ ਬਣਦੀ ਆ। ਸਾਢੇ ਸੱਤ ਘੜੀਆਂ ਇੱਕ ਪਹਿਰ ਬਣਦਾ, ਸਾਢੇ ਸੱਤ ਘੜੀਆਂ ਇੱਕ ਪਹਿਰ ਬਣਦਾ, ਜਿਹਨੂੰ ਤਿੰਨ ਘੰਟੇ ਕਹਿ ਦਿੰਦੇ ਹੁਣ, ਹੁਣ ਦੀ ਭਾਸ਼ਾ ਦੇ ਵਿੱਚ। ਪਹਿਲਾਂ ਪਹਿਰ ਹੀ ਚੱਲਦੇ ਸੀ, ਪਹਿਲਾ ਪਹਿਰ, ਦੂਜਾ ਪਹਿਰ, ਤੀਜਾ ਪਹਿਰ, ਚਾਰ ਪਹਿਰ ਰਾਤ ਹੁੰਦੀ ਸੀ, ਚਾਰ ਪਹਿਰ ਦਿਨ ਹੁੰਦਾ ਵਾ। ਸਾਢੇ ਸੱਤ ਘੜੀਆਂ ਇੱਕ ਪਹਿਰ ਬਣਦਾ ਤੇ ਅੱਠ ਪਹਿਰ, ਅੱਠ ਪਹਿਰ ਕਹਿ ਦਿੰਦੇ ਆਪਾਂ, ਇੱਕ ਦਿਨ ਤੇ ਰਾਤ ਅੱਠਾਂ ਪਹਿਰਾਂ ਦੀ। ਪੰਦਰਾਂ ਦਿਨ ਇੱਕ ਮੱਖ, ਪੰਦਰਾਂ ਦਿਨ ਨਹੀਂ ਅੱਗੇ ਆਂਦੇ ਹੁੰਦੇ, ਅੱਗੇ ਇੱਕ ਮੱਖ ਬੋਲਦੇ ਸੀ ਅੱਧਾ ਮਹੀਨਾ, ਇੱਕ ਮੱਖ ਲੰਘ ਗਿਆ ਵਾ, ਦੋ ਮੱਖਾਂ ਨੂੰ ਮਹੀਨਾ ਬੋਲਦੇ ਆ। ਪੰਦਰਾਂ ਦਿਨ ਇੱਕ ਮੱਖ, ਪੰਦਰਾਂ ਦਿਨਾਂ, ਪੰਦਰਾਂ ਦਿਨਾਂ ਦੀਆਂ ਪੰਦਰਾਂ ਤਿਥੀ ਵਾਰ, ਸੱਤ ਦਿਨ ਸੱਤ ਵਾਰ ਹਫ਼ਤਾ, ਚਾਰ ਹਫ਼ਤੇ ਇੱਕ ਮਹੀਨਾ, ਚਾਰ ਹਫ਼ਤੇ ਇੱਕ ਮਹਾ ਮਹੀਨਾ ਤੇ ਬਾਰਾਂ ਮਹੀਨੇ ਇੱਕ ਵਰਸ, ਜਿਹਨੂੰ ਇੱਕ ਸਾਲ ਕਹਿ ਦਿੰਦੇ ਆ। ਬਾਰਾਂ ਵਰਸ ਇੱਕ ਕੁੰਭ ਬਣਦਾ, ਬਾਰ੍ਹੀਂ ਸਾਲੀ ਇੱਕ ਕੁੰਭ ਬਣਦਾ ਵਾ, ਬਾਰ੍ਹੀਂ ਸਾਲੀ। ਤੇ ਸੌ ਸਾਲ ਦੀ ਇੱਕ ਸ਼ਤਾਬਦੀ ਬਣਦੀ ਆ, ਇੱਕ ਸਦੀ ਜਿਹਨੂੰ ਕਹਿ ਦਿੰਦੇ ਆ। ਬਾਰਾਂ ਸਾਲਾਂ ਦਾ ਇੱਕ ਕੁੰਭ ਬਣਦਾ ਤੇ ਸੌ ਵਰਸ, ਸੌ ਸਾਲ ਯਾਨੀ ਕਿ ਜਿਹਨੂੰ ਕਹਿ ਦਿੰਦੇ ਆ, ਇੱਕ ਸ਼ਤਾਬਦੀ ਬਣਦੀ ਆ, ਇੱਕ ਸਦੀ ਕਹਿੰਦੇ ਨੇ। ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ। ਵਿਸਰੈ ਚਸਿਆ ਘੜੀਆ ਪਹਿਰਾ, ਵਿਸਰੈ ਚਸਿਆ ਘੜੀਆ ਪਹਿਰਾ, ਵਿਸਰੈ ਚਸਿਆ ਘੜੀਆਂ ਪਹਿਰਾ, ਵਿਸਰੈ ਚਸੀਆਂ ਘੜੀਆਂ ਪਹਿਰਾ। ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ, ਤਿਥੀ ਵਾਰੀ ਮਾਹੋ ਹੋਆ। ਵਿਸਰੈ ਚਸਿਆ ਘੜੀਆਂ ਪਹਿਰਾ, ਤਿਥੀ ਵਾਰੀ ਮਾਹੋ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਵਿਚਾਰ ਹੈ ਨਾ, ਇਹ ਸੰਤ ਦੱਸਦੇ ਹੁੰਦੇ ਆ, ਸਾਡੀ ਨਹੀਂ ਜੇ ਕੋਈ ਵਾਹ, ਇਹ ਸੰਤਾਂ ਨੇ ਦੱਸੀ ਸੀ। ਅਲਵਰ ਦੇ ਵਿੱਚ ਚੰਨਣ ਕੇ ਪਿੰਡ ਪੈਂਦਾ ਸੰਤ ਮਸਕੀਨ ਸਿੰਘ ਜੀ, ਕਾਫੀ ਚਿਰ ਦੀ ਵਿਚਾਰ ਆ। ਤੇ ਅਸੀਂ ਸੰਤਾਂ ਦੀ ਇਹ ਉਹਨਾਂ ਦੀ ਗੱਲ ਦੁਹਰਾ ਕੇ ਵੇਖੀ, ਅਸੀਂ ਉਹਨਾਂ ਦੀ ਯਾਦ ਵਿੱਚ ਇਹ ਚੀਜ਼ ਪੜ੍ਹੀ ਆ। ਸਾਨੂੰ ਪਤਾ ਨਹੀਂ ਸੀ, ਉਹਨਾਂ ਹੀ ਸਾਨੂੰ ਸਮਝਾਈ, ਉਹਨਾਂ ਹੀ ਦੱਸੀ ਸੀ। ਕਾਫੀ ਚਿਰ ਦੀ ਗੱਲ ਹੈ, ਅਠਾਸੀ ਨੱਬੇ ਦੀ ਗੱਲ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।